ਓ ਦੇਖੋ ਬਾਈ ਔਰ ਇਹਦਾ ਸਮਾਨ ਬਾਈ। ਓ ਬੱਲੇ, ਓ ਬੱਲੇ, ਆ ਦੇਖੋ ਬਾਈ ਕਿੱਡਾ ਬੜਾ ਸੱਪ ਨਿਕਲਿਆ ਓਏ। ਓ ਦੇਖੋ ਬਾਈ ਜੀ, ਓ ਬੱਲੇ, ਓ ਦੇਖੋ।
ਹੈਪੀ ਦੀਵਾਲੀ ਆਂਟੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome to my YouTube channel. I hope ਸਾਰੇ ਤੁਸੀਂ ਘੈਂਟ ਹੋਵੋਗੇ। ਅੱਜ ਹੈਗੀ ਆ ਤਰੀਕ 21 ਤੇ ਤੁਹਾਨੂੰ ਸਾਰਿਆਂ ਨੂੰ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਆਪਾਂ ਘਰਾਂ ਘਰਾਂ ਵਿੱਚ ਹੱਟੜੀਆਂ ਜਗਾਈਆਂ ਹੁੰਦੀਆਂ ਨੇ। ਆਪਣੀ ਛੋਟੀ ਜਿਹੀ ਪਿਆਰੀ ਜਿਹੀ ਭੈਣ ਨੇ ਹੱਟੜੀ ਜਗਾਈ ਆ ਤੇ ਇੱਧਰ ਸਮਾਨ ਚੈੱਕ ਕਰ ਲਓ, ਸਾਰਾ ਪਿਆ ਮਟੀਰੀਅਲ ਆ ਪਿਆ। ਖੰਡ ਖਿਡੌਣੇ ਤੇ ਖੰਡ ਖਿਡੌਣੇ ਦੇ ਅਖਰੋਟ ਜਿਹੜੇ ਮੱਥਾ ਟੇਕਦਾ ਹੁੰਦਾ। ਦੇਖੋ ਕਿੰਨੀ ਸੋਹਣੀ ਲੱਗਦੀ ਆ। ਇਹਦਾ ਘਰ ਦੀਆਂ ਰੌਣਕਾਂ ਚੈੱਕ ਕਰ ਲਓ ਤੁਸੀਂ ਬਾਈ ਜੀ। ਹੁਣ ਆਪਾਂ ਆ ਚੁੱਕੇ ਸਿੱਧਾ ਹੀ ਜਸਨੀਤ ਕੇ ਹਟੜੀ 'ਚ ਮੱਥਾ ਟੇਕਣ। ਦੇਖ ਲਓ ਬਾਈ ਕਿੰਨੀ ਸੋਹਣੀ ਲੱਗਦੀ ਆ ਕਿਊੜੀ। ਤੇ ਆ ਦੇਖੋ ਬਾਈ ਜੀ, ਇਹਨਾਂ ਦੀ ਹਟੜੀ ਦੇਖੋ ਕਿੰਨੀ ਸੋਹਣੀ ਲੱਗਦੀ ਆ। ਚਲੋ ਬਾਈ ਜੀ, ਹੁਣ ਆਪਾਂ ਚਲਾਉਂਦੇ ਆ ਬਾਈ ਸੋਹਣੀਆਂ ਸਾਰੇ ਜਾਣੇ। ਹੈਪੀ ਦੀਵਾਲੀ ਬਾਈ ਸਾਰਿਆਂ ਨੂੰ, ਬਹੁਤ ਬਹੁਤ ਮੁਬਾਰਕਾਂ ਦੀਵਾਲੀ ਦੀਆਂ। ਹਾਂਜੀ, ਉਹ ਆ ਬੁੱਝ ਗਈ ਬਾਈ ਜੀ। ਅਨਮੋਲ ਵੀ ਆ ਚੁੱਕਿਆ ਜੀ, ਆ ਚੈੱਕ ਕਰੋ ਬਾਈ, ਅਨਮੋਲ ਵੀ ਆ ਚੁੱਕਿਆ ਏ। ਤੇ ਬਾਈ ਇੱਧਰ ਆਪਣੇ ਖਜ਼ਾਨਾ ਚੈੱਕ ਕਰ ਲਓ ਬਾਈ। ਆ ਰਹੇ ਬਾਈ ਆਪਣੇ ਸਾਰੇ ਪਟਾਕੇ। ਲੈ ਮੁੱਲਾ ਖਿਲਾਰ ਦੇ ਮੰਜੇ ਤੇ ਬਾਈ, ਆਪਾਂ ਮੰਜਾ ਢਾ ਲਿਆ ਬਾਹਰ ਬੀਹੀ ਦੇ ਬਾਈ ਜੀ। ਫਾਈਨਲੀ ਆਪਾਂ ਮੰਜੇ ਤੇ ਪਟਾਕੇ ਖਿਲਾਰਦੇ, ਚੈੱਕ ਕਰੋ ਬਾਈ ਜੀ। ਅੱਜ ਬਾਈ ਇਹਨਾਂ ਸਾਰੇ ਖਜ਼ਾਨੇ ਦੇ ਬਾਈ ਟੈਸਟਿੰਗ ਹੋਣੀ ਆ ਬਾਈ ਜੀ, ਕਹਿੰਦੇ ਉਰੇ ਤੇ। ਚਲੋ ਬਾਈ ਚੱਕ ਲਿਆ ਬਾਈ ਸ਼ਾਸਤਰ, ਪਾਈਏ ਫਿਰ ਖਿਲਾਰਾ। ਚਲੋ ਬਾਈ, ਪਿੰਡ ਚ ਰੌਣਕਾਂ ਦੇਖੋ ਬਾਈ, ਪਟਾਕੇ ਤੇ ਪਟਾਕੇ, ਆਏ ਹਾਏ। ਹੋ ਦੇਖੋ ਬਾਈ, ਦੋ ਦੋ ਡੋਲੇ ਉੱਡਦੇ ਫਿਰਦੇ ਆ ਬਾਈ ਪਿੰਡ ਚ, ਸਾਰੇ ਪਾਸੇ ਰੌਣਕਾਂ ਹੀ ਰੌਣਕਾਂ। ਉਹ ਦੇਖੋ ਬਾਈ ਜੀ, ਮੋਟਾ ਭਰਾ ਵੀ ਆ ਚੁੱਕਿਆ ਜੀ। ਹਾਂਜੀ, ਆਹ ਦੇਖੋ ਬਾਈ, ਆਹ ਦੇਖੋ ਬਾਈ, ਸਾਡਾ ਖਜ਼ਾਨਾ ਪਿਆ ਸਾਰਾ।
ਪਟਾਕੇ।
ਅਸੀਂ ਇਹਨਾਂ ਦੇ ਪਟਾਕੇ ਬਾਈ। ਉਹ ਲੈਟ ਵਾੜਾ ਯਾਰ ਮੋਲੇ, ਓਏ ਆਹ ਲਾ ਦੇ ਮਾੜੇ ਬਲੌਗ ਬਣਾ ਲਾਂਗੇ ਯਾਰ। ਆ ਚਿੱਟੀ ਵੀ ਆ ਲੈ ਬਾਈ, ਓਏ ਚੱਕ ਓਏ ਚੱਕ ਪਟਾਕੇ ਬਾਈ ਜੀ।
ਦੇਖਣਾ ਆਇਆ ਪਟਾਕੇ।
ਦੇਖ ਲਓ ਬਾਈ, ਆ ਇੰਨਾ ਸਾਰਾ ਖਜ਼ਾਨਾ। ਚਲੋ ਬਾਈ, ਬਿਨਾਂ ਦੇਰ ਕੀਤੇ ਚਲਾਉਂਦੇ ਆ ਇਸ ਤੋਂ ਬਾਅਦ ਤੇ ਦਿਖਾਉਂਦੇ ਆ, ਕਰਦੇ ਥੋੜਾ ਮਨੋਰੰਜਨ। ਬਲੌਗ ਨਾਲ ਜੁੜੇ ਰਹੋ, ਵਧੀਆ ਲੱਗੇ ਲਾਈਕ ਐਂਡ ਸ਼ੇਅਰ ਕਰਨਾ ਨਾ ਭੁੱਲਿਓ, ਚੈਨਲ ਨੂੰ ਕਰ Subscribe ਕਰਦੇ ਅੱਗੇ ਕੰਟੀਨਿਊ। ਇਸ ਬਾਈ ਉੱਡਣ ਲੱਗੀ ਆ ਬਲੌਗ ਦੀ। ਚਲੋ ਬਾਈ ਜੀ, ਚਲੋ ਹੋ ਜੀ। ਉਹ ਗਈ ਓਏ, ਉਹ ਗਈ ਓ ਬਾਜੀ ਵਾਹ। ਲਓ ਬਾਈ, ਚਲਾਉਂਦੇ ਬਾਈ ਇਹਨੂੰ। ਓ ਬਾਈ, ਉਹ ਪੋਪੋ ਦੀ ਆ ਗਿਆ। ਚਲ ਲਾ ਦੇ ਲੜੀ ਅੱਗ।
ਹੋ ਗਈ ਜੀ ਸਿੱਧੀ।
ਸਿੱਧੀ ਹੋਈ ਲਾਡੀ ਕਹਿੰਦੇ ਬਾਈ, ਲਾਡੀ ਵੀ ਆ ਚੁੱਕਿਆ ਏ। ਇਹ ਉਹ ਗਈ ਓਏ, ਉਹ ਦੇਖੋ ਬਾਈ, ਇਹ ਬੜੀ ਖਤਰਨਾਕ ਚੱਲਦੀ ਆ ਬਾਈ, ਖਤਰਨਾਕ ਬੜੀਆਂ ਚੱਲਦੀਆਂ ਨੇ। ਚਲੋ ਬਾਈ, ਹੁਣ ਆਪਾਂ ਚਲਾਉਂਦੇ ਆ ਸਾਇਰਨ, ਟੈਸਟਿੰਗ ਕਰਦੇ ਸਾਇਰਨ ਦੀ। ਪਹਿਲਾ ਵਾ ਬਾਈ ਲਾਡੀ ਚਲਾਉਣ ਲੱਗਿਆ ਜੀ, ਉਧਰ ਲਾਈਟ ਵੀ ਆ ਚੁੱਕੀ ਆ। ਚਲੋ ਬਾਈ ਸਾਇਰਨ ਬਾਈ ਜੀ, ਉਹ ਚੱਕੋ, ਚਲੋ ਹੋ ਜੀ, ਆ ਗਈ ਓਏ।
ਸਾਲਾ ਪੱਖਾ ਚਲਾਦਾ।
ਓ ਬਾਈ ਜੀ,
ਭੈਣ ਦੀ ਚੀਕਾਂ ਮਾਰਦਾ ਤਾਂ ਮਾਰੀ ਜਾਂਦਾ, ਚੀਕਾਂ ਮਾਰਦਾ ਸਾਲਾ ਦਾ।
ਓ ਬਾਈ ਜੀ ਦੇਖੋ, ਘੈਂਟ ਸੀ ਬਾਈ ਜੀ, ਪੂਰਾ ਸਿਰਾ ਗੱਲਬਾਤ ਸੀ ਬਾਈ ਜੀ। ਹੁਣ ਬਾਈ ਜੀ ਮੈਂ ਅਗਲਾ ਆਪਣਾ ਕੰਮ ਮੈਂ ਚਲਾਉਣਾ ਇਹ ਵਾਲਾ ਬਾਈ।
ਤਰ੍ਹਾਂ ਸਮਝਿਓ।
ਚਲੋ ਬਾਈ, ਚਲੋ, ਉੱਡੂ ਬਾਈ, ਉੱਡੂ।
ਤੂੰ ਤਾਂ ਪਾਸੇ ਹੋ ਜਾ, ਤੈਨੂੰ ਲਾ ਲਾ ਦੇਵੇ।
ਬਾਈ ਹੁਣ ਮੋਲਾ ਚਲਾਉਣ ਲੱਗਾ ਬਾਈ ਸਾਰਿਆਂ ਨੂੰ ਮੋਲਾ ਪਿੱਛੇ ਨੱਚਣਾ ਠੀਕ ਆ। ਚੱਲ ਪਤਾ ਓ ਚੱਲ ਪਿਆ ਓਏ, ਓ ਚੱਲ ਬੱਲੇ ਓਏ, ਓ ਹੈਪੀ ਦੀਵਾਲੀ ਓਏ, ਚਲੋ ਜੀ ਹੈਪੀ ਦੀਵਾਲੀ। ਦੇਖੋ ਬਾਈ ਜੀ। ਬਾਈ ਜੀ ਹੁਣ ਆਪਾਂ ਚੱਲਣਾ ਬਾਈ ਖਤਰਨਾਕ ਕੋਈ ਘੈਂਟ ਜੀ ਬਾਈ ਐਟਮ ਦੱਸੋ ਜੀ। ਪੀਕੌਕ ਚਲਾ ਦਈਏ?
ਕਿੱਥੇ ਆ?
ਪੀਕੌਕ ਚਲਾਉਂਦੇ ਆ ਮੋਲੇ,
ਨਹੀਂ, ਆਹ ਚਲਾਓ ਯਾਰ, ਆਹ ਵਾਲਾ।
ਪੀਕੌਕ ਚਲਾਉਂਦੇ ਆ।
ਨਹੀਂ ਨਹੀਂ, ਆ ਓਰੀਓ ਚਲਾਓ
ਓਏ ਤੂੰ ਹੀ ਤਾਂ ਇੱਕ ਦੀ ਹੈਗੀ।
ਖੜ ਜਾ, ਓਰੀਓ ਹੀ ਬਾਈ ਚਲਾਉਂਦੇ ਆ ਬਾਈ, ਐ ਨਾ ਕਰੋ ਬਾਈ।
ਯਾਰ, ਓਰੀਓ ਚਲਾਓ। ਨਹੀਂ, ਪਹਿਲਾਂ ਓਰੀਓ ਚਲਾਓ।
ਚਲੋ ਬਾਈ ਓਰੀਓ ਚਲਾਉਂਦੇ ਆ ਬਾਈ। ਬਾਈ ਜੀ ਆਪਾਂ ਨੂੰ ਪਤਾ ਤਾਂ ਨਹੀਂ ਬਾਈ ਜੀ ਕਿਵੇਂ ਚਲਾਉਣਾ ਬਾਈ। ਇਹ ਘੁੱਗੀ ਵੀ ਆ ਬਾਈ, ਦੇਖ ਲਓ ਵਿੱਚ ਬਾਈ। ਬਾਈ ਮੋਲੇ ਵਾਲੇ ਚੱਲ ਪਿਆ ਬਾਈ। ਓ ਬਾਈ ਇਹ ਚਲੋ ਜੀ, ਓ ਦੇਖੋ ਬਾਈ ਓਰੀਓ ਦਾ ਸਮਾਨ ਬਾਈ, ਓਰੀਓ ਬਾਈ, ਓਰੀਓ ਬਾਈ ਬਾਈ ਜੀ ਘੈਂਟ ਚੱਲਦਾ ਬਾਈ ਜੀ। ਦੇਖੋ ਜੀ ਬਾਜੀ ਬਾ, ਉਹ ਕਿੰਨਾ ਲੰਬਾ ਲੈ ਗਿਆ ਬਾਈ ਜੀ, ਉਹ ਨਜ਼ਾਰਾ ਹੀ ਲਿਆਦਾ।
ਕਿੰਨਾ ਲੰਬਾ ਸਮਾਂ ਪੈ ਗਿਆ ਓਏ।
ਆਏ ਹਾਏ ਓਏ ਡੈਡੀ, ਅੜੀ ਘੈਂਟ ਆ ਨਾ ਡੈਡੀ। ਬਾਈ ਜੀ ਹੁਣ ਆਪਾਂ ਚਲਾਉਂਦੇ ਆ ਬਾਈ ਜੀ ਆਹ ਫਲੇਵਰ ਕਿਹੜਾ ਮੁੱਲੇ ਹੈ?
ਕਿਹੜਾ? ਸਟ੍ਰਾਬੇਰੀ।
Strawberry flavour. ਚਲੋ ਜੀ ਚੱਲਿਆ ਨਹੀਂ, ਓ ਚੱਲ ਪਿਆ ਬਾਈ ਜੀ ਓਏ।
ਉੱਠ ਦਾ ਖੜ।
ਏ ਬਾਈ ਜੀ ਓ ਭਾਈ ਜੀ ਆਇਆ ਬਾਈ, ਘੈਂਟ ਚੱਲਦੀ ਆ।
ਤੇਰਾ ਟੇਢਾ ਕਿਉਂ ਚੱਲਦਾ?
ਓ ਟੇਢਾ ਚੱਲ ਪਿਆ ਓਏ, ਓ ਭਾਈ ਜੀ ਓਏ
ਮਾੜਾ ਮੋਟਾ ਹੱਥ ਦੇ।
ਘੈਂਟ ਚੱਲਦਾ ਬਾਈ ਪੂਰਾ ਸਰਾ ਬਾਈ। ਇੱਕ ਬਾਈ ਹੋਰ ਹੈਗਾ ਲਾਡੀ ਚੱਲੂਗਾ, ਚਲੋ ਕੋਈ ਨਾ। ਬਾਈ ਜੀ ਹੁਣ ਆਪਾਂ ਚਲਾਉਂਦੇ ਆ ਪੀਪੋਪ ਕਲਚਰ ਨਹੀਂ ਪੀਕੌਕ
ਉੱਧਰ ਖੜੀ ਆ ਇੱਕ ਮਿੰਟ।
ਲੈ ਆਵਲੇ ਇੱਧਰ। ਬਾਈ ਜੀ ਹੁਣ ਆਪਾਂ ਚਲਾਉਣ ਲੱਗਿਆ ਪੀਪੋਪ, ਕੋਈ ਲੱਗ ਗਈ।
ਆ ਤੂੰ ਹੀ ਲੱਭ ਗਈ ਦੇ ਸੋਰਾ।
ਚਲੋ ਬਾਈ ਚਲਾਉਂਦੇ ਬਾਈ, ਦੇ ਦੇ ਬਾਈ ਕਿੰਨਾ ਘੈਂਟ ਬਾਈ ਧਮਾਕਾ ਕਰਦਾ ਬਾਈ ਜੀ। ਦੇਖੋ ਓ ਬਾਈ ਜੀ,
ਓ
ਬਾਈ ਦੇਖੋ ਬਾਈ ਕਿੰਨਾ ਖਤਰਨਾਕ ਚੱਲਿਆ। ਆਏ ਹਾਏ ਓਏ ਬਾਈ, ਬੜਾ ਘੈਂਟ ਨਜ਼ਾਰਾ ਹੀ ਲਿਆਦਾ ਬਾਈ ਇਹਨੇ ਤਾਂ। ਬਾਈ ਜੀ ਹੁਣ ਆਪਾਂ ਚਲਾਉਣ ਲੱਗਿਆ ਸਕਾਈ ਸ਼ਾਟ ਵੱਡਾ ਫੁੱਲ ਵਾਲਾ।
ਇਹ ਜੋਤੇ ਦੀ ਫਰਮਾਇਸ਼ ਤੇ ਆ।
ਹਾਂਜੀ ਜੋਤੇ ਦੀ ਫਰਮਾਇਸ਼ ਤੇ ਬਾਈ ਮੁੰਡਾ ਭਰਾ ਕਹਿੰਦਾ ਚਲੋ ਜੀ ਲੈ ਵੀ ਬਾਈ ਮੋਲਾ ਲਾਉਣ ਲੱਗਿਆ ਬਾਈ ਜੀ ਅੱਗ ਸਕਾਈ ਸ਼ਾਟ ਨੂੰ ਬਾਈ ਚੈੱਕ ਕਰ ਲਓ। ਗੇਮ ਹੋਰਨ ਬੋਲੇ ਖੜ ਵਿੱਚ ਖੜ ਦੇ। ਓ ਬਾਈ ਜੀ, ਓ ਬਾਈ ਓਏ ਕਿੰਨਾ ਖਤਰਨਾਕ ਚੱਲਿਆ ਓਏ ਬਾਜੀ ਬਾ, ਬੜਾ ਹੀ ਘੈਂਟ ਸੀ ਮੋਲਿਆ ਬਾਈ, ਇਹ ਦਿਲ ਖੁਸ਼ ਕਰਤਾ ਬਾਈ।
ਦਿਲ ਖੁਸ਼ ਕਰਤਾ।
ਹੁਣ ਬਾਈ ਮੈਂ ਚਲਾਉਣਾ, ਦੇਖਿਓ ਬਾਈ ਰਿਐਕਸ਼ਨ। ਬਾਈ ਜੀ ਹੋ ਗਿਆ ਓਏ, ਓ ਬੱਲੇ ਓ ਬੱਲੇ, ਓ ਨਜ਼ਾਰਾ ਹੀ ਲਿਆਤਾ ਬਾਈ ਜੀ ਧਰਮ ਨਾਲ। ਦੋ ਬਾਈ ਜੀ ਕਲਰ ਬੜਾ ਸਰਾ ਸੀ ਬਾਈ, ਹੋਰ ਗੱਲਾਂ ਅਗਲਾ ਬਾਈ ਕਲਰ ਬੜੇ ਘੈਂਟ ਕੱਢਦਾ।
ਆਇਆ
ਸਾਡੀ ਪਾ ਬਾਈ ਅੱਗ ਲਾਉਣ ਲੱਗਿਆ ਬਾਈ, ਹੁਣ ਇਹ ਦੇਖਦਾ ਬਾਈ ਕਿਹੜਾ ਕਲਰ ਕੱਢਦਾ।
ਲਾ ਦੇ।
ਲਾ ਦੇ ਅੱਗ ਬਾਈ, ਚਲੋ ਜੀ ਏ ਓ ਚਲੋ ਜੀ ਬਾਈ। ਬਾਈ ਮੈਂ ਦੂਰ ਜਾਣਾ ਬਾਈ। ਉਹ ਦੇਖੋ ਓਏ, ਓ ਭੈਣ ਦੀ ਓਏ, ਓਏ ਦਾ ਕਲਰ ਸਰਾ ਬਾਈ ਜੀ, ਬੜਾ ਘੈਂਟ ਚੱਲਿਆ ਬਾਈ। ਹੁਣ ਬਾਈ ਚਲਾਉਣਾ 12 ਸ਼ਾਟ ਬਾਈ, ਇਹ ਦੇਖਦਾ ਕਿੰਨੇ ਕਲਰ ਕੱਢਦਾ। ਚਲੋ ਬਾਈ ਹੁਣ ਚੱਲਣਾ 12 ਸ਼ਾਟ, 12 ਸ਼ਾਟ ਬਾਈ।
ਬਾਹਰ ਨੂੰ ਮੋੜਾ ਇਹ। ਸੁਣ ਲੱਗੇ।
ਬਾਈ ਇਹਨੂੰ ਉੱਤੋਂ ਪਾੜ ਦਿੰਦੇ ਆ ਬਾਈ।
ਇਹ 12 ਮਾਰੂਗਾ ਇਹ।
ਹਾਂ ਏ ਚਲੋ ਚਲੋ। ਓ ਬਾਈ ਇੱਕ ਗਿਆ ਬਾਈ, ਉਹ ਦੇਖਿਆ ਦੋ, ਓ ਬਾਈ ਉਹ ਦੇਖੋ ਓਏ ਓਏ, ਉਹ ਦੇਖੋ ਬਾਈ, ਓ ਚਲੋ ਜੀ, ਓਏ ਹਾਏ ਓਏ, ਉਹ ਦੇਖੋ ਬਾਈ, ਉਹ ਦੇਖੋ ਓਏ, ਉਹ ਗਿਆ ਓਏ, ਓ ਚਲੋ ਜੀ ਓਏ ਆ ਗਈ।
ਓਏ ਆਹ ਸਹਿਲ ਲੈਡਰ ਨਹੀਂ ਲੈਡਰ।
ਇਹ ਕੀ ਹੋ ਗਿਆ?
12 ਹੋ ਗਏ।
ਲੈ ਘੋੜਾ ਚਲਾਈਏ।
12 ਕਿਵੇਂ ਹੋ ਗਿਆ? ਆ ਕੀ ਯਾਰ?
ਉਹ ਕਿਹੜਾ ਹੁਣ ਤੈਨੂੰ ਦੱਸ ਕੇ ਚੱਲਣੇ? 1, 2, 3।
ਬਾਈ ਹੁਣ ਲਾਡੀ ਬਾਈ ਡਾਉਣ ਲੱਗਾ ਬਾਈ, ਆਹ ਫੋੜ ਲੱਗਾ। ਉਹ ਭੈਣ ਓਏ, ਉਹ ਦੇਖ ਓਏ, ਉਹ ਖਿਲਾਰਤਾ ਓਏ, ਪਾਈਪਾਂ ਪੂਪਾਂ ਪਾੜਤੀ ਆਉਂਦੀ ਆ ਲੈ ਬਾਈ। ਹੁਣ ਬਾਈ ਲਾਡੀ ਬਾਈ ਇੱਧਰ ਬਾਈ ਬਾਹੂਬਲੀ ਚਲਾਉਣ ਲੱਗਾ ਬਾਈ, ਲਾ ਦੇ ਅੱਗ। ਉਹ ਮੋਟਰਸਾਈਕਲ ਆ ਗਿਆ ਓਏ, ਉਹ ਪਰ ਆ ਜਾ, ਨਹੀਂ ਪਰ ਆ ਜਾ। ਉਹ ਓਏ ਉਹ ਦੇਖੋ ਪਾੜਤਾ ਓਏ, ਲੈ ਆ ਬਾਈ ਖਿਲਾਰਤਾ ਸਾਰੀ ਬਾਈ ਜੀ, ਦੇਖ ਲਓ ਬਾਈ। ਡੈਡੀ ਚਲਾਉਣ ਲੱਗਾ ਬਾਈ ਤੇ ਗੱਠ ਵਾਲੀ ਇਸਤਬਾਜੀ ਦੇਖੋ ਜੀ।
ਘਰ ਘਾ ਜਾਈ।
ਆਪਾਂ ਲਾਡੀ ਨਾਲ ਪ੍ਰੈਂਕ ਕਰ, ਲਾਡੀ ਦੇ ਪਿੱਛੇ ਚਲਾਵਾਂਗੇ।
ਚਲੋ ਬਾਈ ਚਲੋ, ਸਾਈਡ ਤੇ ਮੱਲੇ ਲਾ ਗਿਆ।
ਮੁਰਗਾ ਦਾ ਲੜੀ ਲੱਭਦੀ
ਇਹਨੂੰ ਫਰਕ ਰੱਖ, ਇਹਨੂੰ ਫਰਕ ਰੱਖ।
ਆ ਅੱਗ ਲਾ ਕੇ ਛੱਡਦੀ ਛੱਡਦੀ ਛੱਡਦੀ, ਅੱਗ ਲਾ ਕੇ
ਪਹਿਲਾਂ ਦੇਖੀ
ਸੱਟਣਾ ਨਹੀਂ, ਸੱਟਣਾ ਨਹੀਂ।
ਸੱਟਦੀ ਯਾਰ, ਅੱਗ ਲਾ ਕੇ ਸੱਟ ਯਾਰ ਭਾਈ।
ਸੀਗੇ ਉਹ। ਅੱਛਾ,
ਓਏ ਲਾਤਾ ਬਾਈ, ਆਡੀ ਨਾ ਲੱਗ। ਲਾਡੀ ਕੀ ਕੁਛ ਕਰੀ ਜਾਂਦਾ ਯਾਰ ਤੁਸੀਂ? ਉਹ ਤੇਰੀ ਉਹ ਧੱਕਾ ਲਾਡੀ ਇਹਨਾਂ ਦੀ ਨਾ ਪੂਰੀ ਬਾਈ। ਲਾਡੀ ਲਾਉਂਦਾ ਬਾਈ।
ਤੇਰਾ ਢਿੱਲੋਂ।
ਚਲਾਰ ਚਲਾਰ ਮਾਰ, ਮੇਰਾ ਮੁਰਾ ਕੋਈ ਨਹੀਂ, ਤੇਰਾ ਯਾਰ ਆ ਬਾਈ। ਦੇ ਬਾਈ ਕੱਠੜੀ ਇਸ ਤਰ੍ਹਾਂ ਕਿਧਰ ਆਂਦੀ ਆ। ਓ ਬਾਈ ਜੀ, ਓ ਓ ਬੱਲੇ ਓ ਬੱਲੇ, ਘੈਂਟ ਜੀ
ਓਏ, ਉਹ ਛੋਟੀ ਅਸਤਵਾਈ ਹੈਗੀ ਆ।
ਬਾਈ। ਲਾਡੀ ਬਾਈ ਮਿੰਟ ਲਾਉਂਦਾ ਚਲਾਉਣ ਨੂੰ।
ਜਦੋਂ ਲਾਡੀ ਨੂੰ ਆਉਂਦਾ ਹੁੰਦਾ ਨਾਲ ਹੀ ਇਧਰ ਨੂੰ ਕੈਮਰਾ ਕਰ।
ਉਹ ਛੋਟੀ ਅਸਤਵਾਈ ਹੈਗੀ ਆ।
ਚੱਲ ਬਾਈ ਚੱਲ, ਮਲੇ ਸੱਟ ਹੈ। ਹਾਂ ਸਾਰਾ ਕੁਝ ਪਿਆ, ਹਾਂ ਸਾਰਾ ਕੁਝ ਪਿਆ, ਚੱਕ ਲਾ ਉੱਥੋਂ।
ਹੈ ਛੋਟੀ ਅਸਤਵਾਈ, ਉਹ ਤੇ ਆਪਾਂ ਚੱਕਰੀ ਲਾ ਕੇ ਚਲਾਉਣੀ ਆ ਉੱਪਰ ਨੂੰ।
ਚੱਕਰੀ ਵਾਲੀ ਇਸ ਬਾਈ ਵੀ ਆ ਯਾਰ, ਪਹਿਲੇ ਹੀ ਡਰੀ ਜਾਂਦਾ ਹਾਏ ਦਾ।
ਮੇਰੇ ਅੱਗ ਲੱਗ।
ਉਹ ਭੈਣ ਦੀ ਓਏ, ਓ ਬਾਬਾ, ਓ ਪਿੱਛੇ ਧਰਤਾ ਨਾਲ। ਉਹ ਭੈਣ ਦੀ ਲਾਡੀ ਚਿੱਟਣਾ ਲਾ ਦੇਣੀ ਸੀ ਤੇਰੇ। ਚਲਾ ਲੈ ਸਾਡਾ ਤੇ ਬਾਈ, ਲਾਡੀ ਤਾਂ ਬਾਈ ਡਰ ਗਿਆ ਬਾਈ ਜੀ, ਦੇਖ ਲਓ।
ਤੂੰ ਲਾ ਫਿਰ ਤਾਂ ਮੱਚਦਾ।
ਉਹ ਦੇਖੋ ਬਾਈ ਸਪੀਡ ਵੜਦਾ। ਓ ਬਾਈ ਜੀ ਦੇਖੋ ਬਾਈ ਜੀ, ਕਿੰਨਾ ਖਤਰਨਾਕ ਲੱਗਣ ਡਿਆ ਬਾਈ ਜੀ। ਆਹ ਚੈੱਕ ਕਰੋ ਬਾਈ ਜੀ ਵਿਊ ਬਾਈ ਜੀ, ਵਾਹ। ਇਹ ਤਾਂ ਲਾਡੀ ਦਰਸ਼ਕ ਬਾਈ ਦੇਖ ਰਹੇ ਆ ਜੀ। ਆਏ ਹਾਏ ਬਾਈ, ਆ ਵੀ ਬਾਈ ਚਲਾ ਦੇ ਆਪਾਂ ਮੇਨ ਪਟਾਕਾ ਆ ਵੀ ਚਲਾਤਾ ਬਾਈ ਜੀ, ਆ ਵੀ ਚਲਾ ਦੇ ਸਾਇਰਨ ਬਾਈ। ਹੁਣ ਆਹ ਚਲਾਉਂਦੇ ਆ ਬਾਈ ਜੀ, ਓਏ ਬਾਈ ਆਹ ਚਲਾਉਂਦੇ ਆ। ਚਲੋ ਬਾਈ ਜੀ ਆਹ ਚਲਾਉਂਦੇ ਆ ਬਾਈ। ਚਲੋ ਟਾ ਟਾ ਏ ਹੋ ਗਈ ਹੋ ਗਈ।
ਉਹ ਲਿੰਦੀ ਨਿਕਲਿਆ ਵਿੱਚੋਂ।
ਉਹ ਚੱਕਰੀ ਬਣ ਗਿਆ। ਚਲੋ ਜੀ, ਘੈਂਟ ਆ ਬਾਈ, ਘੈਂਟ ਆ।
ਤੂੰ ਚਲਾ ਫੇਰ ਚਲਾਉਂ ਮੈਂ ਤਾਂ।
ਓ ਬਾਈ ਓ ਗਈ ਓਏ, ਘੈਂਟ ਚਲੀ ਓਏ।
ਮੁੱਲ ਜੂਮ ਕਰ।
ਪ੍ਰੈਕਟਿਸ ਜੀ ਕਰਨੀ ਤੇ ਪ੍ਰੈਕਟਿਸ ਜੀ।
ਚਲੋ ਬਾਈ ਆ ਓ ਚਲੋ ਹੈਪੀ ਵਾਲੀ।
HAPPY DIWALI aunty, ਸਤਿ ਸ੍ਰੀ ਅਕਾਲ ਜੀ।
ਓ ਭਾ ਮੋੜ ਕੇ ਕੋਠੀ 'ਚ ਵੜ ਗਈ ਸੀ ਓਏ, ਬੋਲਦਾ ਵੀ ਨਹੀਂ ਗੁੰਗਾ ਆ।
ਹੈਂ ਜੀ।
ਓਏ ਉਹ ਦੇਖੋ ਹੈਲੀਕਾਪਟਰ ਤੇ ਚੜ ਗਿਆ।
ਹਾਏ
ਓ ਦੇਖੋ ਬਾਈ, ਓ ਦੇਖ, ਓ ਦੇਖ, ਓ ਬਾਈ ਓਏ, ਓਏ ਕੀ ਜਰੜੀ।
ਹਾਏ।
ਓ ਬਾਈ ਇਹਦਾ ਬਾਲੀ ਸਰਾ ਸੀ ਬਾਈ ਯਾਰ।
ਹੁਣ ਬਣਾਈ ਆ। ਓਏ, ਬਣੀ ਜਾਂਦਾ ਵੇਚੀ ਸਾਰਾ ਕੁਝ।
ਓ ਭੈਣ ਓਏ ਚਲਾਉਣ ਲੱਗਿਆ ਬਾਈ, ਹੁਣ ਡੈਡੀ ਚਲਾਉਣ ਲੱਗਾ ਬਾਈ। ਬਾਈ ਹੈਲੀਕਾਪਟਰ ਬਾਈ ਡੱਬੇ ਧਰ ਕੇ ਚਲਾਉਂਦਾ ਬਾਈ ਗੱਡੀ। ਓ ਪਰੇ ਹੋਇਆ ਹੈਲੀਕਾਪਟਰ ਓਏ। ਓ ਚਲੋ ਓ ਚੱਲ ਗਿਆ ਓਏ, ਚਲੋ ਚਲੋ।
ਓਏ ਕੈਨੇਡਾ ਪਹੁੰਚ ਜਾ, ਬਹਿ ਬਹਿ।
ਓ ਦੇਖੋ ਓਏ ਕਿੰਨੀ ਉੱਚੀ ਚਲ ਗਿਆ।
ਆ ਮੋਲੇ ਬਹਿ ਜਾਂਦਾ ਸਾਲਿਆ ਵਿੱਚ
ਚਲੋ
ਤੇਲ ਮੁੱਕ ਗਿਆ, ਤੇਲ ਮੁੱਕ ਗਿਆ ਹੈਲੀਕਾਪਟਰ ਦਾ।
ਪੈਣ ਦਾ ਖੰਮ ਅਮਰੀਕਾ ਦਾ ਪਹੁੰਚਦਾ।
ਪਾਸੇ ਤੋਂ ਮੈਂ ਗੱਲਾਂ ਕੈਂਸਲ ਕਰਨ ਲਈ ਕਰਦਾ ਨਹੀਂ। ਕੀ ਹੋ ਗਿਆ ਬਾਈ?
ਬਰਾ ਦਈ ਮੜਾ ਲੈ।
ਬਾਕੀ ਗੱਲ ਲੈ, ਤੇਲ ਮੁੱਕ ਗਿਆ ਉੱਤੇ ਜਾ ਕੇ ਉਹਦਾ ਜਹਾਜ਼।
ਯਾਰ ਭੈਣ ਦੇ ਬਾਈ ਦੇਖੋ ਬਾਈ, ਡੈਡੀ ਨੇ ਡਾਲਦੀ ਹੋਈ ਇਸ ਬਾਈ। ਓ ਦੇਖੋ ਓਏ,
ਉਹ ਤਾਂ ਥੱਲੇ ਹੀ ਰਹਿ ਗਿਆ ਜਗਾੜਮੈਂਟ। ਥੱਲੇ ਸਾਲਾ ਕੀ ਸੀ?
ਓਏ ਕੀ ਸੀ ਓਏ?
ਓਏ ਕੋ ਪੈੜ ਹੈ ਪੈੜੀ ਥੱਲੇ ਲੈ ਕੇ ਉਹ ਟੂਣਾ ਉੱਤੇ ਚਲੇ ਗਿਆ ਬਾਈ। ਹੁਣ ਮੈਂ ਚਲਾਵਾਂਗੇ ਫੇਰ ਦੁਬਾਰਾ ਹੈਲੀਕਾਪਟਰ। ਓਏ ਚੜ ਗਿਆ ਜੀ, ਓਏ ਚੜ ਗਿਆ ਜੀ ਫਰਾਟੇ ਲੋ। ਉਹ ਭੈਣ ਦਾ ਯਾਰ, ਉਹ ਦੇਖੋ ਓਏ, ਓਏ ਆ ਬੜਾ ਘੈਂਟ ਕਰਤਾ ਓਏ ਬਾਈ। ਬਾਈ ਹੁਣ ਚੱਲਣਾ ਬਟਰਫਲਾਈ। ਓ ਬਾਈ, ਓ ਬਟਰਫਲਾਈ ਆਈ ਆਈ ਆ ਗਈ ਆਈ, ਓਏ ਓਏ ਓਏ
ਓਏ ਆ ਕੇ
ਹਾਂ, ਉਹ ਦੇਖੋ ਬਾਈ ਕਿੰਨਾ ਘੈਂਟ ਚੱਲਿਆ ਓਏ। ਬਾਈ ਹੁਣ ਚੱਲਣਾ ਬਾਈ ਪਟਾਕੇ ਦੀ ਐਸ ਬਾਈ, ਆ ਜਾਓ ਜੀ। ਆ ਗਈ ਓਏ
ਬਾਹਰ ਦੀ। ਓਏ ਆ ਕੀ ਕਰਦਾ ਸੀ? ਉਹਦੇ ਪਟਕ।
ਓ ਚਲੋ ਜੀ। ਓ ਗਈ ਉਹ ਭੈਣ ਦੀ ਨਾ ਬੂਟ ਮੱਚ ਗਿਆ ਓਏ।
ਅੱਗ ਨਹੀਂ ਲੱਗੀ ਵੀਰੇ, ਪਟਾਕਾ ਨਹੀਂ ਮਾਰਿਆ।
ਓਏ ਸਾਲ ਦੇਖੀ, ਐਕਸਪੈਰੀਮੈਂਟ ਕਰਦੇ ਆ।
ਆ ਕੀ ਲਾਉਣ ਲੱਗਿਆ ਓਏ?
ਇਹ ਲਾਉਣ ਲੱਗਿਆ ਸੱਚੀ ਤੇ
ਓ ਬਾਈ ਜੀ ਚੜ ਚੜ ਚਲਾਉਣ ਲੱਗਿਆ ਜੀ।
ਪੜਾਕੇ ਪੈ ਗਏ ਰੋਡ ਤੇ।
ਅਰੇ ਉਹ ਵੀ ਚੜ ਚੜ ਕੇ ਬੜਾ
ਇਕੱਠੇ ਚਲਾਉਂਦੇ ਰੈਡੀ, ਇਕੱਠੇ।
ਉਹ ਆਪਾਂ ਇਕੱਠੇ ਚਲਾਉਂਦੇ ਇਸ ਵਜੇ ਦੋਨੇ ਜਾਣੇ।
ਇਹ ਖੜ ਜਾ, ਚੱਲ ਇੱਕ ਮਿੰਟ।
ਬਈ ਆ ਗਈ।
ਓਏ ਆ ਚੱਲੀ ਨੀ ਮੇਰੇ ਵਾਲੀ।
ਆ ਵੀ ਗਈ ਓਏ, ਆ ਰਹਿ ਗਈ ਓਏ, ਇਹਨੂੰ ਵੀ ਅੱਗ ਲਾ ਦੋ ਕੋਈ ਨਾ, ਅੱਗ ਲਾਈ। ਓ ਬਾਈ ਜੀ ਓਏ,
ਉਹ ਗੱਠੀ ਜੀ ਆ ਗਈ।
ਚਲੋ ਬਾਈ ਹੁਣ ਇੱਧਰ ਹੀ ਬਾਈ, ਹੁਣ ਆ ਬਾਰੀ ਲੈ, ਭੈਣ ਦੇ ਅੱਗੇ ਵਿੱਚ ਲੜੀ ਜਾਂਦੇ ਆ। ਚਲੋ ਜੀ ਬਾਈ, ਆ ਜਾਓ ਬਾਈ। ਹੁਣ ਕੋਈ ਬਾਈ ਹੋਰ ਐਕਸਪੈਰੀਮੈਂਟ ਚਲਾਉਂਦੇ ਆ, ਆ ਜਾਓ ਬਾਈ। ਓ ਚਲੋ ਜੀ, ਓ ਗਈ।
ਓਏ ਮੈਂ ਡੱਬੀ ਵੀ ਖੋ ਕੇ ਲੈ ਗਏ।
ਬਾਈ ਬਟਰਫਲਾਈ ਚਲ।
ਤਿੰਨ ਡੱਬੀ ਦੀ ਪਈ ਆ, ਸੱਟ ਡੱਬਾ ਹੋ ਗਿਆ।
ਓਏ ਓਏ ਓਏ, ਹਟ ਹਟ ਹਟ, ਓਏ ਓਏ ਓਏ, ਆ ਗਈ ਓਏ।
ਉਹ ਦੱਲੇ ਕਰੇ ਤੂੰ ਤੂੰ ਭੈਣ ਦੀ।
ਓਏ ਓਏ ਓਏ, ਲੱਤ ਮਾਰੀ ਦਾ ਡਾਦੀ
ਆ ਦਿਲ ਕਰੇ ਚੂ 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 ਚਾ ਹਾਂ ਫਾ ਫੈ ਫੋ।
ਬਾਈ। ਜੋੜਾ ਬਾਈ ਆ ਕੱਢਿਆ ਬਾਈ ਸੱਪ ਬਾਈ, ਮੋੜਾ ਬਾਈ ਸੱਪ ਦਿਖਾ ਦੇ ਕੋਲੇ ਆ ਕੇ ਬਾਈ ਜੀ। ਇਹ ਕੁਛ ਐ ਜੀਆਂ ਗੋਲੀਆਂ ਨੇ, ਇਹਦਾ ਕੱਢਦੇ ਵਾ ਸੱਪ।
ਆ ਗੋਲੀ ਜੋ ਥੱਲੇ ਹਟਦੀ।
ਓਏ ਆ ਕੀ ਥੱਲੇ ਪਈ,
ਉਹ ਨਹੀਂ ਸੇ ਆੜੀ ਆਪਾਂ ਹੀ ਸੱਪ ਤਾਂ ਦੇਖ ਸੱਚੀ ਦੇ ਕੱਢੇਗਾ।
ਸੱਚੀ ਕੱਢੂਗਾ ਬਾਈ। ਚਲੋ ਬਾਈ,
ਨਹੀਂ ਨਹੀਂ, ਆੜੀ ਅਸਲੀ ਦੇ ਚਾਹੀਦੇ ਆ।
ਲੋੜਾ ਬਾਈ ਸੱਪ ਕੱਢਦਾ ਬਾਈ। ਚਲੋ ਓ ਨਿਕਲਿਆ ਰਬੜ, ਦਿਖਾ ਦੇ ਕੋਲੇ, ਕੋਲੇ ਕੇ ਦਿਖਾ ਦੇ ਬਾਈ, ਕੋਲੇ ਕੇ ਦਿਖਾ ਦੇ, ਕੋਲੇ ਕੇ। ਆ ਦੇਖੋ ਬਾਈ ਕਿੱਡਾ ਬੜਾ ਸੱਪ ਨਿਕਲਿਆ ਓਏ। ਓਏ ਹੈਪੀ ਦੀਵਾਲੀ ਦੀਵਾਲੀ ਓਏ।
ਹੈਪੀ ਵਾਲੀ ਵਾਲੀ ਵਾਲੀ, ਹੈਪੀ ਵਾਲੀ, ਹੈਪੀ ਦੀਵਾਲੀ। ਸੱਪ ਕੱਢੇ, ਸੱਪ ਨਿਕਲੇ ਵੱਡੇ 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 ਵੱਡੇ।
ਉਹ ਸੱਪ ਤੋੜਤਾ ਲੈ। ਉਹ ਦੇਖੋ ਬਾਈ ਕਿੱਡੇ ਕਿੱਡੇ ਸੱਪ ਨਿਕਲੇ ਆਏ ਓਏ।
10 ਰੁਪਏ, 10 ਰੁਪਏ, 10 ਰੁਪਏ।
ਓ ਯਾਰ ਤੂੰ ਹੁਣ ਬਾਈ ਸਾਰਿਆਂ ਨੂੰ ਖਤਰਾ ਬਾਈ। ਉਹ ਪਹਿਲਾਂ ਉਧਰ ਦੇਖ ਲੈ ਪਿੰਡ ਦੀ ਬਾਈ, ਚੈੱਕ ਕਰੋ ਬਾਈ ਜੀ।
ਬਾਈ ਬਾਈ ਬੜੀ ਘੈਂਟ ਆ ਬਾਈ ਪਿੰਡ ਦੀ, ਪਿੰਡ ਦਾ ਬੂਆ ਬਾਈ ਸਾਡੇ ਦਾ ਆਣ ਪਿੰਡ ਦਾ ਬਾਈ।
ਆਪਣੇ ਪਿੰਡ ਦਾ ਵਿਊ ਆ ਇਹ।
ਦੇਖੋ ਬਾਈ, ਸ਼ਹਿਰ ਨਾਲ ਖਤਮ ਹੋਇਆ ਪਿਆ। ਚਲੋ ਬਾਈ, ਹੁਣ ਬਾਈ ਚਲਾਉਂਦੇ ਬਾਈ ਆਪਾਂ ਪੇਂਟਾ ਸਕਾਈ। ਕਹਿੰਦੇ ਬਾਈ ਜੀ ਇਹ ਪੂਰੇ ਘੈਂਟ, ਜਿਵੇਂ ਉਹ ਕਲਰ ਕੱਢਦਾ ਉੱਪਰ ਕੱਢਦੇ ਆ। ਚਲੋ ਕਰਦੇ ਆ ਟਰਾਈ, ਸਾਰੇ ਭਰਾ ਇੱਕ ਇੱਕ ਚਲਾਵਾਂਗੇ, ਪੰਜ ਪੀਸ ਆ, ਕਰਦੇ ਆ ਕੰਟੀਨਿਊ। ਚਲੋ ਬਾਈ ਜੀ, ਹੁਣ ਮੈਂ ਚਲਾਉਣਾ ਪੈਂਟਾ ਸਕਾਈ ਬਾਈ।
ਘਰੇ
ਪਹਿਲਾ ਪਟਾਕਾ ਬਾਈ ਆਪਣਾ ਮੋਟਾ ਭਰਾ ਚਲਾਊ ਬਾਈ। ਮੋਟਾ ਭਰਾ ਨੇ ਆਪਣਾ ਬਹੁਤ ਸਾਰਾ ਬਾਈ ਕੈਮਰਾ ਫੜੇ ਰੱਖਿਆ ਬਾਈ, ਭਰਾ ਨੇ ਬਾਈ ਕੋਈ ਪਟਾਕਾ ਨਹੀਂ ਚਲਾਇਆ। ਇਹ ਕਹਿੰਦਾ ਬਾਈ ਉਹ ਪਰੇ ਹੋ ਜਾ ਓਏ ਬਾਈ, ਲੱਗਾ ਬਾਈ। ਉਹ ਦੇਖੋ ਓਏ, ਹੋ ਗਿਆ ਓਏ। ਉਹ ਦੇਖੋ ਬਾਈ ਜੀ ਓਏ, ਬਾਈ ਜੀ ਬੜਾ ਘੈਂਟ ਚੱਲਿਆ ਬਾਈ, ਬੜਾ ਬਾਈ। ਹੁਣ ਬਾਈ ਮੈਂ ਟਰਾਈ ਕਰਦਾ। ਚਲੋ ਜੀ, ਚਲੋ ਬਾਈ ਲਾਉਣੇ ਨੂੰ ਅੱਗ। ਓਏ ਉੱਤੇ ਉਹ ਦੇਖੋ ਬਾਈ ਕਿੰਨਾ ਘੈਂਟ ਬਾਈ। ਮੋਟਾ ਭਰਾ ਗਿਆ, ਬਾਈ ਬਾਈ ਕਰ ਦੋ ਬਾਈ ਓਏ, ਬਾਏ ਬਾਏ। ਚਲੋ ਬਾਈ ਜੀ ਮੋਲਾ ਬਾਈ, ਹੁਣ ਲਾਡੀ ਚਲਾਉਣ ਲੱਗਾ ਪੈਂਟਾ ਸਕਾਈ। ਬਾਈ ਲਾ ਦੀ ਅੱਗ। ਓਏ ਹੋ ਗਿਆ ਓਏ। ਉਹ ਦੇਖੋ ਓਏ ਕਿੰਨਾ ਘੈਂਟ ਨਜ਼ਾਰਾ ਸੀ ਬਾਈ ਜੀ ਇਹਦਾ ਬੱਗ ਬਾਈ। ਉਹਦੇ ਬਾਈ ਉਹ ਸੇਮ ਟੂ ਸੇਮ ਉਹ ਚੀਜ਼ ਆ ਬਾਈ ਜੀ। ਬਾਈ ਚੱਕੋ ਜੀ, ਉਹ ਦੇਖੋ ਬਾਈ, ਉਹ ਹੋ ਗਿਆ। ਉਹ ਘੈਂਟ ਸੀ ਓਏ ਬਾਈ। ਤਿੰਨੇ ਭਰਾ ਬਾਈ ਹੁਣ ਤਾਂ ਮਾਰਾਂਗੇ ਚੜ ਚੜ।
ਉਹ ਮੈਥੋਂ ਨਹੀਂ ਤਾਂ ਵੱਜਣਾ।
ਉਹ ਤਾਂ ਵੱਜਣੀ ਮਾਰਦੇ। ਚਲੋ ਚਲੋ ਓ ਚਲੋ ਜੀ। ਓ ਬਾਈ ਜੀ, ਓਏ ਓਏ ਆ ਗਈ, ਓਏ ਆ ਗਈ, ਓਏ ਆ ਗਈ। ਹੈਪੀ ਦੀਵਾਲੀ। ਇਧਰ ਤੂੰ ਇੱਧਰ ਕਰ, ਇੱਧਰ ਕਰ ਲੈ। ਹੈਪੀ ਦੀਵਾਲੀ ਪਤਾ ਓ ਹੈਪੀ ਦੀਵਾਲੀ।
ਹੈਪੀ ਦੀਵਾਲੀ, ਹੈਪੀ।
ਓਏ ਆ ਗਈ, ਓਏ ਆ ਗਈ। ਓ ਬਾਈ ਓਏ ਬਾਈ, ਉਹ ਚੱਕਰੀਆਂ ਦੇਖੋ ਕਿੰਨੀਆਂ ਘੈਂਟ ਆ ਬਾਈ, ਰੰਗ ਬਰੰਗੀਆਂ ਬਾਈ।
ਉਹ ਸਾਲਿਆ ਮਰਿਆ।
ਚਲੋ ਬਾਈ, ਤਿੰਨ ਚੱਕਰੀਆਂ ਬਾਈ ਇਕੱਠੀਆਂ। ਉਹ ਤਿੰਨੇ ਜਣੇ ਇਕੱਠੇ ਲੱਗੇ। ਚਲੋ ਚਲੋ, ਓ ਚੱਲ ਚੱਲ ਪਿਆ, ਚੱਲ ਪਿਆ। ਓਏ ਇੱਕ ਰਹਿ ਗਈ ਓਏ। ਆ ਯਾਰ ਘੁੰਮ ਜਿਹਾ ਘੱਟ ਆ ਨਾ ਹੁਣ ਬਾਈ। ਉਹ ਚੱਲ ਪਈ ਲੈ।
ਬੱਤੀਆਂ ਨੇ, ਬੱਤੀਆਂ ਤੇ ਹੌਲੀ ਘੱਟ।
ਹਾਂ ਬਾਈ, ਉਹ ਚੱਲੀ ਨਹੀਂ ਹੈਗੀ ਬਾਈ। ਓ ਬਾਈ ਓਏ ਆਹ ਦੇਖ ਓਏ, ਆਹ ਕਿਹਨੇ ਚਲਾਤਾ ਓਏ ਬਾਈ? ਤਾਂ ਫੁੱਸੇ ਨਿਕਲੇ ਜਾਂਦੇ ਯਾਰ, ਪਤਾ ਨਹੀਂ ਕਿਉਂ। ਡੈਡੀ ਕਹਿੰਦਾ ਵੀ ਪਲੇਨ ਜਗ੍ਹਾ ਤੇ ਚਲਾਉਣ ਵਾਲੀਆਂ ਹੁੰਦੀਆਂ ਇਹ। ਇੱਧਰ ਬਾਈ ਦੋਨਾਂ ਨੇ ਗੋਲੇ ਲਾਤੇ ਬਾਈ, ਲਾਡੀ ਨੇ ਵੀ ਲਾਤਾ, ਇੱਧਰ ਮੋਲੇ ਨੇ ਵੀ ਲਾਤਾ ਬਾਈ। ਵੇਲਾ ਕੀ ਚੱਲਦਾ ਬਾਈ, ਉਧਰ ਮੋਲਾ ਨੇ ਮੋਲੇ ਲਾਤਾ ਬਾਈ, ਇੱਧਰ ਬਾਈ ਮੋਲੇ ਨੇ ਵੀ ਲਾਤਾ। ਓ ਬਾਈ ਜੀ, ਬਾਈ ਹੁਣ ਇਕੱਠੇ ਬਾਈ, ਇਕੱਠੇ ਤਿੰਨ ਚਲਾਉਂਦੇ ਬਾਈ, ਇਕੱਠੇ ਤਿੰਨ ਬਾਈ। ਅੱਗ ਲਾ ਦੇ ਬਾਈ ਗੋਲੇ ਨੂੰ ਬਾਈ, ਸਾਰੇ ਸਾਰੇ ਗੋਲੇ ਨੂੰ ਬਾਈ ਅੱਗ ਲੱਗ ਗਈ। ਉਹ ਲਾ ਦੇ ਯਾਰ, ਤੂੰ ਡਰਦੇ ਆ। ਉਹ ਲਾ ਦੇ ਮੋਲੇ, ਲਾ ਦੇ ਹੁਣ, ਲਾ ਦੇ ਬਾਈ। ਹੁਣ ਮੋਲੇ ਦੀ ਵਾਰੀ ਬਾਈ। ਇੱਧਰ ਦੇਖੋ ਬਾਈ, ਉਹ ਦੇਖ ਬਾਈ, ਆਹ ਦੇ ਬਾਈ, ਉਹ ਵੀ ਚੱਲਿਆ ਬਾਈ, ਆ ਵੀ ਚੱਲ ਗਿਆ ਬਾਈ। ਉਹ ਦੋ ਦੋ ਗੋਲੇ ਲੱਗ ਗਿਆ। ਉਹ ਚੱਲ ਗਿਆ ਓਏ, ਉਹ ਵੀ ਗਿਆ ਓਏ। ਉਹ ਬਾਜੀ ਬਾ ਬਾਈ ਲੱਡਣ ਰਹਿ ਗਿਆ, ਲਾਡੀ ਹਾਰ ਗਿਆ ਬਾਈ ਐਂਡ ਤੇ। ਏ ਏ ਏ ਹਾਂ ਪੱਟ ਸ਼ਾਟ ਬਾਈ, ਇਹ ਘੈਂਟ ਚੱਲਿਆ ਬਾਈ। ਹੁਣ ਬਾਈ ਨਿਆਰਾ ਪੂਰਾ ਫੁੱਲ ਆਇਆ ਬਾਈ। ਉਹ ਤੇਰੀ ਉਹ ਭੈਣ ਨੂੰ ਆ ਗਈ ਨਾ ਡਾਤਾ ਓਏ।
ਹੁਣ ਆਪਾਂ ਲੜੀ ਨੂੰ ਅੱਗ ਲਾਉਨੇ ਆ।
ਚਲੋ ਬਾਈ, ਹੁਣ ਬਾਈ ਆਪਾਂ ਲੜੀਆਂ ਨੂੰ ਅੱਗ ਲਾਉਂਦੇ ਆ ਬਾਈ, ਮੁਰਗੇ ਬਾਈ ਜਿਹੜੀ ਬਾਈ ਕੱਲ ਕਰੀ ਬਾਈ ਠਾਠਾ। ਓ ਚਲੋ ਜੀ, ਓ ਹੈਪੀ ਦੀਵਾਲੀ ਓਏ। ਆ ਗਈ ਓਏ, ਹੈਪੀ ਦੀਵਾਲੀ ਛੇਤੀ ਹੋ ਗਈ। ਚਲੋ ਬਾਈ, ਹੁਣ ਬਾਈ ਮੈਂ ਚਲਾਉਣਾ
ਉਧਰ ਨਿਗਾਹ ਮਾਰ ਕੇ ਫਿਰ ਪਏ ਪਏ ਹੁੰਦੇ ਆ। ਚੱਲੇ ਚੱਲੇ ਸਭ ਹੀ ਆ।
ਬਸ ਇਹਦਾ ਯਾਰ। ਮੇਰੇ ਦੂਏ ਆ ਮਲੇ ਫੈਕਸ ਵਾਲੇ ਆ ਮੁੱਲੇ, ਐਂ ਚੱਲਣੇ ਆ ਬਾਈ ਇਹ।
ਬਾਈ ਉਹ ਦੇਖ ਬਾਈ ਮਰ ਗਏ ਬਾਈ, ਸੱਪ ਦੇ ਨਾਲ ਮਰ ਗਿਆ। ਓ ਸੱਪ ਭਜਾਦਾ ਓਏ, ਓ ਸੱਪ ਕਿੱਧਰ ਗਿਆ ਓਏ? ਲੈ ਬਾਈ ਜੀ, ਆਪਾਂ ਭਰਾਵਾਂ ਲਈ ਲੈ ਕੇ ਚੱਲੇ ਬਾਈ ਹੁਣ ਮਿੱਠਾ ਬਾਈ, ਮੂੰਹ ਮਿੱਠਾ ਕਰਾਉਣਾ ਬਾਈ। ਆ ਚੁੱਕੋ ਬਾਈ ਪਟਾਕੇ ਖਲਾ ਪਾ ਕੇ ਬਾਈ ਬਹਿ ਚੁੱਕੇ ਆ, ਚਲੋ ਜੀ।
ਹਾਂਜੀ ਬਾਈ, ਪਹਿਲਾਂ ਤਾਂ ਮੇਰੀ ਗੱਲ ਸੁਣੋ।
ਵਿਆਹੋ।
ਹਾਂਜੀ।
ਪਹਿਲੇ ਇਹਦਾ ਨਾਂ ਕੀ ਆ?
ਇਹਦੇ ਨਾਲ ਰਸਗੁੱਲਾ।
ਗੁਲਾਬ ਜਾਮਣ ਗਲਤ ਹੋ ਗਿਆ।
ਉਹ ਲੈ, ਪਹਿਲਾਂ ਹੀ ਰੋਂਗ ਹੋ ਗਿਆ ਯਾਰ। ਚੱਕੋ ਬਾਈ, ਕਾ ਦੋ ਪਾ ਦੋ ਖਲਾਰਾ ਡਾ ਦੋ ਬਸ। ਬਾਈ ਤਾਂ ਖਾਈ ਲੈਣੀ ਆ। ਹੈਪੀ ਦੀਵਾਲੀ ਸਾਰਿਆਂ ਨੂੰ ਐਡਵਾਂਸ। ਹੈਪੀ ਵਾਲੇ ਕਹਿੰਦੇ ਚਲੇ, ਹੈਪੀ ਵਾਲੇ,
Happy Diwali, happy Diwali.
Happy birthday, happy birthday.
happy Diwali ਬਾਈ ਜੀ। ਇਹ ਚਾਹੀਦਾ ਆਪਣਾ ਘੈਂਟ ਜਿਹਾ Vlog ਵਧੀਆ ਲੱਗਿਆ, ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ। ਬਾਕੀ ਤੁਹਾਨੂੰ ਸਾਰਿਆਂ ਨੂੰ ਐਡਵਾਂਸ ਹੈਪੀ ਦੀਵਾਲੀ ਬਾਈ ਜੀ, ਸਾਰਿਆਂ ਨੂੰ advance
Happy birthday, happy birthday, happy birthday, happy birthday.
happy Diwali.
ਨਹੀਂ ਪੁੱਟੋ, ਨਹੀਂ ਪੁੱਟੋ, ਹੈਪੀ ਬਰਥਡੇ, ਹੈਪੀ ਬਰਥਡੇ ਨਹੀਂ ਪੁੱਟੋ, ਹੈਪੀ ਬਰਥਡੇ।
ਬਸ ਚਾਬੀ ਦੇ ਛੱਡ ਦਿੰਦੇ ਆ।
ਚਲੋ ਬਾਈ ਜੀ, ਚੈਨਲ ਨੂੰ ਕਰ ਲਓ Subscribe, ਵਧੀਆ ਲੱਗਿਆ Vlog ਤਾਂ ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ। ਮੈਂ ਤਾਂ ਨੈਕਸਟ ਮੈਂ ਟਿਲ ਟੇਕ ਪੀਸ ਆਊਟ, ਰੱਬ ਰਾਖਾ।